ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਿੰਕੂ ਨਾਲ ਪਹੁੰਚ ਚੁੱਕੇ ਹਾਂ ਜੀ ਆਪਾਂ ਪਿੰਡ ਲੋਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਦੇਖੋ ਅੱਜ ਵੀ ਇਹਨਾਂ ਕੋਲ ਚਾਰ ਪੰਜ ਲੱਖ ਪਸ਼ੂ ਸੇਲ ਆ। ਬਾਕੀ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਕੀ ਹਾਲ ਜੀ? ਠੀਕ ਠਾਕ ਜੀ।
ਹੋਰ ਸੁਣਾਓ ਜੀ?
ਹੋਰ ਸੁਣਾਓ?
ਬਹੁਤ ਟਾਈਮ ਬਾਅਦ ਆਏ।
ਟਾਈਮ ਸੰਦੀਪ ਜੀ ਥੋੜਾ ਜਿਹਾ ਨਾ ਮਾਲ ਬਾਜ਼ਾਰ ਮੰਦੇ ਕਰਕੇ ਨਾ ਬਾਹਰ ਹੁਣ ਗਾਹਕ ਮਾਲ ਲੈਣ ਜਾਈਦਾ, ਬਾਹਰ ਘਰਾਂ ਵਾਲੇ ਮੁੱਲ ਉਹੀ ਕਰੀ ਜਾਂਦੇ ਸੀ, ਫਿਰ ਥੋੜਾ ਭਾਅ ਖਿੱਚ ਕੇ ਲੈਣਾ ਪੈਂਦਾ ਵੀ ਬਾਜ਼ਾਰ ਦੇ ਹਿਸਾਬ ਚੱਲਣਾ ਪੈਂਦਾ।
ਅੱਛਾ, ਹਾਂ, ਤੇ ਪਿੱਛੇ ਬਾਜ਼ਾਰ ਬਾਜ਼ਾਰ ਟੁੱਟ ਗਿਆ, ਹੁਣ ਟੁੱਟ ਗਿਆ, ਫਰਕ ਪੈ ਗਿਆ।
ਹੁਣ ਟੁੱਟ ਗਿਆ, ਹੁਣ ਬਾਜ਼ਾਰ ਮੰਦੇ ਦੇ ਹਿਸਾਬ ਨਾਲ ਲੈ, ਮੰਦੇ ਨਾ ਦੇਣੀ ਆਪਾਂ।
ਅੱਛਾ, ਠੀਕ ਹੈ, ਠੀਕ ਹੈ, ਚਲੋ ਹੁਣ ਵਧੀਆ ਕੰਮ ਚੱਲ ਰਿਹਾ।
ਹਾਂਜੀ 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 ਮਾਲ ਵੇਚ ਗਿਆ ਉਦੋਂ ਤੁਹਾਡੇ ਪਿੱਛੇ।
ਅੱਜ ਕਿੰਨੇ ਫਿਰ ਜੀ?
ਆਪਣੇ ਕੋਲ ਜੇ ਚਾਰ ਜੇ।
ਚਾਰ ਜਰਸੀ ਵੀ ਲੈ ਆਂਦੇ ਆ।
ਹਾਂਜੀ ਹਾਂਜੀ ਇਹ ਗਰਮੀਆਂ ਦਾ ਤੋਹਫਾ ਲਿਆਂਦਾ ਭਰਾ ਵਾਸਤੇ, ਐ ਠੰਡਾ ਤੋਹਫਾ।
ਠੰਡਾ ਗੱਬੜਾ ਸੂਈ ਹੈ ਜੀ।
ਇਹ ਸੂਈ ਸੂਈ ਤਾਜੀ, ਮਗਰ ਉਹ ਬੱਚਾ ਜੀ।
ਅੱਛਾ, ਬੱਚਾ ਮਗਰ। ਤੇ ਬਾਈ ਜੀ ਕਿੰਨਾ ਦੁੱਧ ਇਸ ਟਾਈਮ ਤਿਆਰ ਆ?
ਇਹ ਬਾਈ ਇਹ ਥੱਲੇ ਪੰਦਰਾਂ ਕਿਲੋ ਹੈਗਾ।
ਪੰਦਰਾਂ ਕਿਲੋ ਇਸ ਟਾਈਮ ਹੈਗਾ।
ਹਾਂ, ਇਸ ਟਾਈਮ ਪੰਜਵੇਂ ਦਿਨ ਦੀ ਸੂਈ ਥੱਲੇ ਜਾਣੀ ਕਿ ਅਠਾਰਾਂ ਵੀਹ ਕਿਲੋ ਕਰ ਜੂਗੀ।
ਦੂਜਾ ਸੂਆ ਖੋਲੀਏ ਫਿਰ।
ਦੂਜਾ ਸੂਆ। ਹਾਂਜੀ,
ਲੋ ਜੀ ਵੇਖੋ ਦੂਜਾ ਸੂਆ ਤੇ ਆ ਵੇਖੋ ਚੁਆਜੂ ਬਾਈ ਜੀ ਬਿਲਕੁਲ ਵਧੀਆ।
ਮੈਂ ਨਾ ਠੰਡੀ ਵੀ ਸੰਦੀਪ ਆ ਬਹੁਤ ਵਧੀਆ ਤੇ ਜਵਾਬ ਵੀ ਪੋਲਾ
ਵਾਹ, ਨਹੀਂ ਗਾਂ ਵੀ ਚੰਗੀ ਆ, ਖੋਲੇ ਲੈ ਲਿਆ ਬਿਲਕੁਲ ਬਹੁਤ ਚੰਗੀ ਗਾਂ।
ਹੈ ਐਂਡ ਚੀਜ਼ ਕਿ ਨਹੀਂ। ਇਹ ਨਹੀਂ ਵੀ ਸੰਦੀਪ ਜੀ ਬਾਜ਼ਾਰ ਤੇ ਰੱਖੀ ਕੋਈ, ਐ ਆਪਣੇ ਟਾਈਮ ਤੇ ਚੋਣ ਵਾਲੀ ਆ।
ਹੂੰ ਹੂੰ ਹਾਂ ਜੀ ਹਾਂ, ਇਹਦਾ ਮੌਸਮ ਵਧੀਆ ਆ ਗਿਆ, ਆ ਗਿਆ ਮੀਂਹ ਤੁਹਾਡੇ ਲੱਗ।
ਹਾਂਜੀ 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 ਮਹਾਰਾਜ ਨੇ ਕਰਦੀ ਕਿਰਪਾ।
ਠੀਕ ਆ,
ਵੇਖੋ ਬੂਥੀ ਵੇਖੋ, ਭਾਵੇਂ ਗਲਾਸੀ 'ਚ ਪਾਣੀ ਪੀ ਲੇ।
ਖਾਓ ਮਾੜਾ ਮੂੰਹ ਖਾਓ।
ਇਧਰ ਦੇਖੋ,
ਬਸ ਠੀਕ ਆ, ਬਿਲਕੁਲ ਨਹੀਂ ਵਾਕਈ ਫੋਟੋ ਵਾਲੀ।
ਇਹਦਾ ਫੋਟੋ ਲਵਾਉਣ ਵਾਲੀ ਸੰਦੀਪ ਆ।
ਹਾਂਜੀ ਫਿਰ
ਸੰਦੀਪ ਜੀ, ਆਪਾਂ ਭਰਾਵਾਂ ਨੂੰ ਤੋਹਫਾ ਦੇਣਾ ਏ ਗਰਮੀਆਂ ਦਾ, ਤੇ ਮੁੱਲ ਕਰਨ ਨੂੰ ਤੇ ਇਹੋ ਜਿਹਾ ਤਾਂ ਲੋਕ ਪੈਂਹਠ ਵੀ ਕਰੀ ਜਾਂਦੇ ਆ, ਤੁਹਾਨੂੰ ਪਤਾ ਜਰਸੀ ਗਾਂ ਦੀ ਮੰਗ ਆ, ਤੇ ਦੁੱਧ ਵੀ ਇਹਦਾ ਐ ਮੱਝ ਵਰਗਾ ਚਿੱਟਾ, ਤੇ ਆਪਾਂ ਬਵੰਜਾ ਹਜ਼ਾਰ ਦੀ ਦੇ ਦਈਏ।
ਤੋਹਫਾ ਜੀ, ਤੋਹਫਾ ਜੀ ਆਪੇ ਛੱਡ ਦਿਓ ਜੀ। ਨਹੀਂ
ਤੁਸੀਂ ਆਪੇ ਕਰ ਦਿਓ। ਜੈ ਜੀ ਬਿਲਕੁਲ ਕੀਤਾ।
ਚਲੋ ਪੰਜਾਹ ਦੀ ਦੇ ਦਈਏ, ਜਾਣ ਦੋ।
ਠੀਕ ਹੈ ਸੰਦੀਪ ਜੀ।
ਨਸਲਾ ਬੈਠ ਦੇ ਆ ਵੇਖ ਰੰਗ ਮੂੰਹ ਵੀ ਕਾਲਾ ਨਾਲ ਕਿ ਨਹੀਂ।
ਐ ਮੂੰਹ ਵੀ ਬੱਚਾ ਬੱਚਾ।
ਬੱਚਾ ਆ ਗਿਆ ਜੀ ਮਗਰ, ਬੱਚਾ ਮਗਰ ਆ ਗਿਆ।
ਹਾਂਜੀ ਹਾਂਜੀ ਹਾਂਜੀ
ਚਲੋ ਇੱਧਰ ਆ ਜਾਓ।
ਐ ਚੀਜ਼ ਆ ਕਿ ਨਹੀਂ ਸੰਦੀਪ ਜੀ?
ਨਹੀਂ ਕੁਆਲਿਟੀ ਭਾਜੀ ਕੁਆਲਿਟੀ ਆ। ਤੇ ਆਹ ਜੀ
ਇਹ ਵੇਖੋ ਜੀ, ਇਹ ਪਰਸੋਂ ਚੌਥ ਦੀ ਸੂਈ ਆ, ਵੀ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ, ਤੇ ਗਿਆਰਾਂ ਕਿਲੋ ਤੋਂ ਸਟਾਰਟ ਹੋਈ ਜੀ।
ਅੱਛਾ ਗਿਆਰਾਂ ਸਟਾਰਟਿੰਗ ਹੀ ਆ।
ਹਾਂ, ਗਿਆਰਾਂ ਤੋਂ ਸਟਾਰਟਿੰਗ ਹੋਈ ਆ।
ਤੇ ਭਾਜੀ ਕਿੰਨਾ ਕਿਲੋ ਦੁੱਧ ਫਿਰ ਤੁਹਾਡੇ ਤੁਹਾਨੂੰ?
ਇਹ ਬਾਈ ਜੀ ਮੇਰਾ ਚੌਦਾਂ ਪੰਦਰਾਂ ਕਿਲੋ ਤੇ ਐ ਸਹੀ ਕਰ ਦੂ ਦੁੱਧ।
ਆਹ ਦਿਖਾਓ ਮਾੜਾ ਲੇਵਾ ਲੇਵਾ ਦਿਖਾਓ, ਵੇਖੋ ਆ ਆ ਠੀਕ ਆ, ਖੋਲੋ ਕੱਟਾ ਜੀ
ਵੇਖਿਓ ਕੀ ਮਗਰ।
ਵੇਖ ਲਓ, ਚੈੱਕ ਕਰ ਲਓ। ਲਓ ਜੀ ਇਹ ਵੀ ਦੇਖੋ ਕਰਾਂ ਜੀ ਹੁਣ ਤੇ ਲੇਵਾ ਵੇਖੋ ਝੋਟੀ ਦਾ ਕਿੰਨਾ ਜ਼ਬਰਦਸਤ, ਦੁੱਧ ਵਾਲੀ ਝੋਟੀ ਨਾਲ ਹੈ। ਨਹੀਂ ਬਾਈ ਜੀ?
ਮੈਂ ਨਾ ਬਾਈ ਜੀ ਚੌਦਾਂ ਪੰਦਰਾਂ ਲੀਟਰ ਵਾਲੀ।
ਅੱਛਾ ਬਿਲਕੁਲ ਕਰ ਦੇਣਾ ਬਾਈ ਜੀ ਦੇਖੀ।
ਹਾਂ ਵੇਖੋ ਚਵਾ ਵੀ ਬੜਾ ਪੋਲਾ, ਫਿਰ ਠੰਡੀਆਂ ਸੀਲ ਸਲਾਗੇ ਨਹੀਂ ਕੋਈ ਭੈਣ ਭਰਾ ਕੇ ਵੀ ਮੈਂ ਗਰਮ ਹੋਊਗੀ।
ਹਾਂਜੀ ਨਹੀਂ ਨਹੀਂ ਠੀਕ ਦਿਖੀ ਜਾਂਦੀ, ਮੂੰਹ ਮਾ ਦਿਖਾ ਦਈਏ ਚੰਗੀ ਤਰ੍ਹਾਂ।
ਹਾਂ, ਤੀਜਾ ਸੂਆ, ਇੱਕ ਸਿੰਗ ਤੋਂ ਖੋਖ ਜਿਹਾ ਲੱਥਾ ਏ, ਸੂਆ ਤੀਜਾ ਹੀ ਆ।
ਹਾਂਜੀ ਹਾਂਜੀ ਠੀਕ ਆ।
ਹਾਂਜੀ,
ਨਹੀਂ, ਮੈਂ ਦੁੱਧ ਦਿਖੀ ਜਾਂਦੀ ਜੀ, ਦੁੱਧ ਕਰ ਜਾਣਾ ਮੈਂ ਸਟਾਰਟਿੰਗ ਹੀ ਨਹੀਂ ਹੋ ਗਈ, ਪਰ ਆਟੋਮੈਟਿਕ ਬਣ ਜਾਣਾ।
ਹਾਂਜੀ ਹਾਂਜੀ।
ਉਹ ਚੁਆਈ ਹੈ ਬੰਬ।
ਐ ਸੰਦੀਪ ਜੀ ਮੋਗੇ ਰਖੀਆਂ ਧਾਰਾਂ ਆਉਂਦੀਆਂ।
ਠੀਕ ਹੈ, ਚਲੋ ਬੋਲੋ।
ਸੰਦੀਪ ਜੀ, ਇਹੋ ਜਿਹੇ ਮਿਹਨਤ ਲੋਕ ਇੱਕ ਦਸ ਵੀ ਕਰਦੇ ਆ, ਪਰ ਆਪਾਂ ਅੱਜ ਬਾਜ਼ਾਰ ਮੰਦੇ ਨਾਲ ਮਾਲ ਲਿਆ ਤੇ ਮੰਦੇ ਨਾਲ ਦੇਣਾ, ਤੇ ਆਪਾਂ ਬਾਨਵੇਂ ਹਜ਼ਾਰ ਦੀ ਦੇ ਦਈਏ।
ਬਿਲਕੁਲ ਬਾਜ਼ਾਰ, ਬਿਲਕੁਲ। ਹੋਰ ਜਾਨ ਆਪੀ ਛੱਡ ਦੋ।
ਅੱਗੇ ਤੁਹਾਨੂੰ ਪਤਾ ਜਾਇਜ਼ ਹੀ ਪਾਏ ਅਜੇ ਕੀ ਰੇਟ ਆ।
ਮੈਂ ਨੱਬੇ ਦੋ ਹੋਰ ਜਾਨ ਅਠਾਸੀ ਆ ਜਾਨ ਨਹੀਂ ਜਾਣੀ
ਨਹੀਂ, ਪੂਰੇ ਨੱਬੇ ਦੀ ਕਰ ਲਈਏ, ਇੱਕੋ ਬਾਜੂ ਗੱਲ ਹੋਈ। ਠੀਕ ਹੈ ਜੀ।
ਬਾਦੇ ਕੋਈ ਨਹੀਂ, ਚੱਲਣ ਦੇ।
ਆਹ ਸੰਦੀਪ ਜੀ ਦੂਜਾ ਸੂਆ ਜੇ, ਤੇ ਇਹਦੇ ਥੱਲੇ ਵੀ ਇਹਨੂੰ ਇਹਨੂੰ ਸੂਈ ਨੂੰ ਹੋ ਗਏ ਜੇ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਅੱਛਾ,
ਉਹ ਬੱਚਾ ਇਹਦਾ ਮਗਰ ਆਵੇ ਬਾਹਰ ਬੱਚਾ ਬੱਚਾ।
ਠੀਕ ਆ। ਆ ਵਜਣਾ ਕਟਾ ਜੀ।
ਹਾਂਜੀ ਹਾਂਜੀ। ਤੇ ਇਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਸਟਾਰਟ ਹੋਈ ਜੀ।
ਮੈਂ ਬਹੁਤ ਚੰਗੀ ਸਟਾਰਟਿੰਗ ਹੀ ਨਹੀਂ ਹੈ ਨਾ, ਦੁੱਧ ਸਾਰਾ ਹੀ ਦੁੱਧ ਵਾਲਾ ਮਾਲ ਯਾਰ।
ਹਾਂਜੀ ਹਾਂਜੀ। ਦੁੱਧ ਵਾਲਾ ਮਾਲ ਸੰਦੀਪ ਜੀ ਅਰਕੀ ਸਾਰਾ।
ਆ ਲਓ ਬਾਰਡਰ ਦੀ ਮਈਆਂ।
ਇਹ ਬਾਡਰ ਏਰੀਏ ਦੀ ਆਸਲ ਭੂਰੇ ਦੀ ਝੋਟੀ ਆ, ਤੇ ਤੁਹਾਨੂੰ ਪਤਾ ਉਧਰ ਦਾ ਮਾਲ ਕੋਈ ਵੀ ਚੌਦਾਂ ਪੰਦਰਾਂ ਕਿਲੋ ਤੋਂ ਮੈਂ ਨਹੀਂ ਘੱਟ ਨਿਕਲਦੀ।
ਅੱਛਾ, ਆ ਲੈ ਬਿਲਕੁਲ ਭਾਜੀ, ਮੈਨੇ ਬਹੁਤ ਸੋਹਣੀ ਝੋਟੀ ਆ। ਵਾਹ ਜੀ ਵਾਹ।
ਜੀ ਚੌਦਾਂ ਕਿਲੋ ਜਾਂ ਸੰਦੀਪ ਜੀ ਇੰਨੇ ਦੁੱਧ ਨਾਲ ਦਿੱਤਾ, ਫਿਰ ਦੇਣਾ ਵੀ ਕਿਸੇ ਮੈਂ ਨੇ ਆ।
ਤੇ ਫਿਰ ਦੇਣਾ ਕਹਿੰਦੇ, ਸਹੀ ਗੱਲ ਹੈ ਜੀ।
ਦੇਖੋ ਕੁਆਲਿਟੀ
ਕਿੰਨੇ ਕਿੰਨੇ ਦੇਣਾ ਫਿਰ? ਠੀਕ ਆ, ਕੁਆਲਿਟੀ ਜੀ ਪੂਰੀ।
ਦੇਖੋ, ਤੇ ਚੋਣ ਵੀ ਸੰਦੀਪ ਜੀ ਓਡਾ ਕਿੱਡਾ ਥਾਣਿਆ।
ਹਾਂਜੀ ਹਾਂ, ਆ ਜਾਓ ਆ ਜਾਓ। ਠੀਕ ਹੈ, ਸਿੰਘ ਨਿੱਕਾ ਬਿਲਕੁਲ ਨਿੱਕਾ ਹਨਾ।
ਹਾਂਜੀ ਹਾਂਜੀ ਹਾਂਜੀ।
ਰਿੰਕੀ ਫਿਰ ਤੇ ਜਾਇਜ਼ ਰੱਖੀਏ ਮੁੱਲ।
ਇਹਦਾ ਵੀ ਜਾਇਜ਼ ਆਪਾਂ ਭਰਾਵਾ ਸਾਰਿਆਂ ਨੂੰ ਖੁਸ਼ ਨਾ, ਜੇ ਇਹਦਾ ਆਪਣੀ ਵੀਡੀਓ ਪਾਉਂਦਾ ਫਿਰ ਫਾਇਦਾ ਕੀ ਯਾਰ ਕੀ।
ਬਿਲਕੁਲ ਫਾਇਦਾ ਹੀ ਆ।
ਅੱਠ ਦਿਨ ਲਾਗੇ ਮਾਲ ਲੱਭਣ ਨੂੰ, ਪਰ ਇਹੋ ਮਨ ਚ ਸੋਚੀ ਭਾੜਾ ਲੈਣਾ ਏ ਤੇ ਭਰਾਵਾਂ ਨੂੰ ਭਾੜਾ ਹੀ ਦੇਣਾ।
ਹਾਂਜੀ, ਭਾਣ ਬਸ
ਸੰਦੀਪ ਜੀ ਇਹ ਤਰਾਨਵੇਂ ਹਜ਼ਾਰ ਦੀ ਦੇ ਦਈਏ।
ਨੱਬੇ ਦੀ ਜਾਨ
ਵੇਖ ਲਓ, ਉਹ ਤੁਸੀਂ ਆਪ ਦੱਸ ਦਿਓ ਵੀ ਇਹ 'ਚ ਕੋਈ ਕਸਰ ਵਾਲੀ ਹੈਗੀ ਗੱਲ ਕੋਈ?
ਨਹੀਂ, ਬਿਲਕੁਲ ਨਹੀਂ, ਜਾਇਜ਼ ਹੀ ਆ, ਜਾਇਜ਼ ਹੀ ਆ।
ਬਿਲਕੁਲ ਜਾਇਜ਼, ਇਹ 'ਚ ਰੁਪਈਆ ਹਜ਼ਾਰ ਦੋ ਹਜ਼ਾਰ ਕਮਾਈ ਰੱਖ ਕੇ ਪਾਈ ਜੇ।
ਸੋਹਣੀ ਝੋਟੀ ਆ ਨਹੀਂ ਹਜ਼ਾਰ ਤੇ ਕਮਾਈ ਨਾਲ ਕਰਨੀ ਹੈ ਜੀ। ਆ ਵੇਖੋ, ਆ ਵੇ ਦਿਖਾਓ ਜੀ।
ਵੇਖੋ ਕਿਆ ਚੀਜ਼ਾਂ ਇਹੋ ਜਿਹੀਆਂ ਪਹਿਲੋਂ ਇੱਕ ਦਸ ਦਸ ਦੀਆਂ ਵੀ ਸੰਦੀਪ ਜੀ ਵੇਚੀਆਂ, ਆਪ ਵੀ ਵੇਚੀਆਂ ਇੱਕ ਦਸ ਦਸ ਦੀਆਂ।
ਹਾਂਜੀ ਹਾਂਜੀ, ਬਿਲਕੁਲ ਵੇਚੀ ਆ ਭਾਜੀ, ਵੇਚੀ ਆ।
ਦੂਜਾ ਸੂਆ।
ਚਲੋ ਹੁਣ ਫਾਇਦਾ ਹੀ ਹੋ ਗਿਆ ਗਾ ਹਨਾ ਜੀ।
ਹਾਂ, ਇੱਕ ਆ ਜੇ ਇਹ ਸੰਦੀਪ ਜੀ ਪਹਿਲੇ ਸੂਏ ਦਸ ਕਿਲੋ ਦੁੱਧ, ਠੰਡੀ ਐ ਬਰਫ ਵਰਗੀ, ਇਸ ਤਰ੍ਹਾਂ ਹੀ ਭਾਵੇਂ ਥੱਲੇ ਪੈ ਜਾਓ।
ਆਹ ਬਾਕੀ ਗੱਲ ਸੀ ਮਾਲ ਸਾਰਾ ਦੁੱਧ ਵਾਲਾ ਹੀ ਤੁਹਾਡਾ ਜੀ।
ਹਾਂ, ਵੀਡੀਓ ਭਾਵੇਂ ਲੇਟ ਪਾਈ ਅੱਠ ਦਿਨ, ਪਰ ਮੈਂ ਕਿਹਾ ਮਾਲ ਤੋਹਫੇ ਲੱਭ ਕੇ ਲਿਆਉਣੇ ਆ,
ਨਹੀਂ ਚਲੋ ਵਧੀਆ, ਮਾਂ ਚੰਗੇ ਪੀਸ ਕੱਢ ਕੇ ਲਓ, ਪਤਾ ਲੱਗੇ। ਠੀਕ ਹੈ, ਲਓ ਜੀ, ਇਹ ਵੀ ਵੇਖੋ ਹੁਣ ਕਰਾਂ ਦੇ।
ਪਤਾ ਲੱਗੇ।
ਵਾਹ ਜੀ, ਕੱਲਾ ਕੱਲਾ ਥਣ ਲੱਗਿਆ ਨਾਲੇ।
ਬਸ ਠੀਕ ਐ, ਚੋਣ ਚਾਣ ਪੂਰੀ ਫੁੱਲ ਵਧੀਆ।
ਚੰਗੀ ਚੰਗੀ ਝੋਟੀ। ਕੱਟਾ ਨਾ ਜੀ ਕੱਟਾ।
ਇਹ ਕੱਟੀ ਜੇ ਇਹਦੇ ਪਿੱਛੇ ਐ ਨਾੜੂ ਦੇ ਜੇ ਬੱਚਾ।
ਚਲੋ ਫਾਇਦਾ ਹੋ ਗਿਆ, ਡਬਲ ਫਾਇਦਾ ਹੀ ਹੋ ਗਿਆ।
ਤੇ ਆਪਾਂ ਸੰਦੀਪ ਜੀ ਜਾਇਜ਼ ਰੇਟ ਪਾਏ, ਵੇਖ ਲਓ ਕਿ ਮੈਂ ਜੇ ਕੋਈ ਗਲਤ ਹੋਵੇ ਤਾਂ ਦੱਸਿਓ।
ਜੈ ਜੀ।
ਮਾਲ ਵੀ ਇੱਕ ਨੰਬਰ ਦਾ ਹੋਊਗਾ।
ਨਹੀਂ ਬਿਲਕੁਲ ਇੱਕ ਨੰਬਰ ਦਾ ਜੀ।
ਹਾਂਜੀ ਫਿਰ
ਇਹਦਾ ਵੀ ਜਾਇਜ਼ ਹੀ ਕਰੀਏ
ਬਿਲਕੁਲ
ਸੰਦੀਪ ਜੀ, ਇਹਦਾ ਮੁੱਲ ਕਰਾਉਣ ਨੂੰ ਭਾਵੇਂ ਇੱਕ ਦਸ ਕਰਾ ਲਈਏ ਤੇ ਪਚਾਨਵੇਂ ਦੀ ਦੇ ਦਈਏ।
ਕੋਈ ਗੱਲ ਨਹੀਂ, ਤੁਸੀਂ ਆਪ ਹੀ ਕਰੋ।
ਚਲੋ ਠੀਕ ਹੈ ਸੰਦੀਪ ਜੀ, ਤਿੰਨਾਂ ਦਾ ਨੱਬੇ ਨੱਬੇ ਹੋ ਗਿਆ, ਬਰਾਬਰ ਹੀ ਜਾਣ ਦਿਓ ਸਾਰਾ ਮਾਲ ਹੀ।
ਜਾਣ ਦੋ, ਤਿੰਨਾਂ ਨੂੰ ਬਰਾਬਰ ਹੀ, ਬਰਾਬਰ ਬਰਾਬਰ।
ਕੋਈ ਦੋ ਹਜ਼ਾਰ ਵੱਧ ਜੂ ਜਾਂ ਘੱਟ ਜੂ, ਇੱਕ ਜੂ ਜੂ।
ਹਾਂ, ਕੋਈ ਗੱਲ ਨਹੀਂ, ਜਾਣ ਦੋ, ਬਰਾਬਰ ਹੀ ਜਾਣ ਦੋ।
ਹਾਂਜੀ, ਇਹ ਸੂਈ ਹੈ ਜੀ।
ਤੇ ਆ ਗੱਬਣਾ ਅਜੇ ਵੀ ਸੂਈ ਆ। ਕੱਟਾ
ਹਾਂਜੀ, ਇਹ ਥੱਲੇ ਦੁੱਧ ਦਸ ਕਿਲੋ ਹੈਗਾ ਜੀ।
ਕੱਟੀ ਹੈ ਜੀ, ਚੈੱਕ ਕਰ ਲਓ ਮਾੜਾ ਜਿਹਾ। ਲਓ ਦਸ ਕਿਲੋ ਦਾ ਜੀ।
ਹਾਂਜੀ ਹਾਂਜੀ।
ਲਓ ਜੀ, ਦਸ ਕਿਲੋ ਦਾ ਇਹਦੇ ਥੱਲੇ ਵੀ ਵੇਖੋ। ਬਸ ਠੀਕ ਆ ਬਾਈ। ਹਾਂਜੀ, ਕੱਟੀ ਮਗਰ ਆ ਗਈ ਆ, ਵੇਖ ਲਓ ਕਰਾਂ ਦੀ। ਆ ਦਿਖਾ ਦਿੰਦੇ ਆ ਬਸ।
ਦੂਜਾ ਸੂਆ ਸੰਦੀਪ ਜੀ ਦਾ।
ਬੋਲੋ, ਲਾਸਟ ਵੀ ਹੋਰ ਵੀ ਪਏ ਆ?
ਲਾਸਟ ਲਾਸਟ ਸੰਦੀਪ ਜੀ, ਪੂਰਾ ਲੱਖ ਦੀ ਦੇ ਦਈਏ।
ਹਾਂਜੀ, ਜਾਨ ਹੋਰ ਘਟਾਓ ਉਹਨੂੰ ਬਾਬਾ, ਘਟਾਓ
ਹੈ ਨਹੀਂ, ਜ਼ਿਆਦਾ ਨਾ ਘਟਾ ਕੇ ਚਲੋ ਤਿੰਨ ਡਾ ਦਈਏ,
ਹੋਰ ਜਾ
ਪਚਾਨਵੇਂ ਦੀ ਕਰ ਦਈਏ।
ਨੱਬੇ ਜਾਣ ਦੋ।
ਨਹੀਂ, ਨੱਬੇ ਦੇ ਫਿਰ ਜ਼ਿਆਦਾ ਕੰਮ ਹੋ ਜਾਣਾ ਜੀ।
ਚਲੋ ਜਾਣ ਦੋ, ਸਾਰੇ ਨੱਬੇ ਨੱਬੇ ਜਾਣ ਦੋ।
ਨਹੀਂ, ਜ਼ਿਆਦਾ ਕਰੀਏ ਥੋੜਾ ਜਿਹਾ, ਇਹ ਚ ਫਾਇਦਾ ਕੁਝ ਨਹੀਂ।
ਕਿਤੇ ਹੋਰ ਛੱਡਦੀ ਨੱਬੇ ਤੋਂ।
ਚਲੋ ਚਲੋ ਠੀਕ ਹੈ ਜੀ ਸੰਦੀਪ ਜੀ, ਚਾਰੇ ਹੀ ਮੱਝਾਂ ਨੱਬੇ ਭਾਅ ਚੱਲ ਗਈਆਂ ਜੀ।
ਚਲੋ ਜਾਣ, ਨੱਬੇ ਜਾਣ ਦੋ, ਜਾਣ ਦੋ। ਕਾਂ ਨਜ਼ਾਰੇ ਨਾਲ ਸਾਰੀਆਂ ਨੱਬੇ ਨੱਬੇ ਮਈਆਂ ਨਾਲ ਇੱਕ ਵੈਰਾਈਟੀ ਜਰਸੀ।
ਸੇਲ ਲਾਤੀ ਲੋਕੇ ਵਾਲੇ
ਬਾਕੀ ਸੇਲ ਹੀ ਸੇਲ ਵਾਲਾ ਕੰਮ ਹੀ ਆ। ਤੇ ਬਾਕੀ ਵੇਖ ਲਓ, ਲੇਵੇ ਚੈੱਕ ਕਰਾ ਲਓ ਮੇਰਾ ਵੀਰੇ, ਇੱਕ ਵਾਰੀ ਫਿਰ ਵੇਖ ਲਓ। ਆਹ ਦਿਖਾ ਦਿਓ, ਸੋਹਣੀਆਂ ਝੋਟੀਆਂ ਤੇ ਚੰਗੇ ਵੱਡੇ ਲੇਵੇ। ਆਹ ਆ ਬਾਕੀ ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ ਨਾ ਬਾਈ ਜੀ, ਚੁਆਈ ਕਰੋ।
ਪੂਰੇ ਫੁੱਲ ਆ। ਬਿਲਕੁਲ ਜੀ, ਭਾਵੇਂ ਦੋ ਟਾਈਮ ਤਸੱਲੀ ਕਰਕੇ ਖੜਨ।
ਬਸ ਬਸ ਜੀ, ਬਸ ਬਸ।
ਆ ਸੰਦੀਪ ਜੀ, ਆ ਇਹਦੀ ਧਾਰਾ ਮਾਰ ਕੇ ਵਿਖਾ ਦਈਏ।
ਮਾਰ ਲਓ, ਮਾਰ ਲਓ।
ਇਹ ਨਾ ਮਾੜਾ ਜਿਹਾ ਮੱਝ ਲੈਂਦੀ ਬੰਗਾ ਤੇ ਮੈਂ ਤਾਂ ਧਾਰਾ।
ਹਾਂਜੀ, ਅੱਛਾ, ਵੰਗਾ ਲੈਂਦੇ ਆ, ਠੀਕ।
ਹਾਂ, ਸਾਰਾ ਟੋਕਰ ਪਾਤੇ
ਗਾਂ ਲੈ ਗਏ ਨਾ ਫਿਰ ਤੋਹਫੇ ਕੱਢ ਕੇ ਲੈ ਕੇ ਜਾਣੇ।
ਲੈ ਲਿਆਂਦੀ ਚੀਜ਼ ਕਿ ਨਹੀਂ, ਭਾਵੇਂ ਵੀਡੀਓ ਰੇਟ ਪਾਈ ਮਾਲ ਉਹ ਤਾਂ ਸੰਦੀਪ ਆ ਸਹੀ ਆ ਕਿ ਨਹੀਂ?
ਹਾਂ ਬਿਲਕੁਲ।
ਕਿਹੜੀ ਆ ਲਿਆ ਬੱਚਾ ਓਏ।
ਬੱਚਾ ਲਿਆਓ ਜੀ।
ਸੰਦੀਪ ਜੀ, ਬਸ ਇਹਨੂੰ ਇਹੋ ਹੀ ਬੜਾ ਵੱਟ ਪਾ ਕੇ ਉਹਨਾਂ ਸਾਰੇ ਮਾਲ ਨੂੰ ਵੰਗਾ ਗਜਾਇਆ ਏ।
ਅੱਛਾ, ਬਾਰਡਰ ਬਾਰਡਰ ਲਾ ਕੇ ਦਿੱਤੇ।
ਹਾਂ, ਬਾਰਡਰ ਏਰੀਏ ਦਾ ਸਾਰਾ ਇਹੋ ਹੀ ਕੰਮ ਕਰਦੇ। ਉਹ ਆਂਦੇ ਵੀ ਕੱਲ ਨੂੰ ਫਲ ਫੁੱਲ ਕੋਈ ਤਾਂ ਠਾਂ ਹੋ ਜੇ ਤੇ ਕੋਈ ਦਿੱਕਤ ਨਹੀਂ ਹੁੰਦੀ, ਗਜਾਇਆ ਹੁੰਦਾ, ਨਾਲ ਵੱਟ ਸੁੱਟ ਲੈਂਦੇ ਆ, ਨਾਲ ਬੱਚਾ ਸੁੱਟ ਪਾ ਲੈਂਦੇ ਆ।
ਹਾਂਜੀ ਹਾਂਜੀ, ਉਹਦਾ ਵਧੀਆ ਹੀ ਹੈ ਜੀ।
ਹੈ
ਸਾਡੇ ਇਲਾਕੇ ਕਈ ਪਾਉਂਦੇ ਆ ਬਾਰਡਰ ਸਾਈਡ ਤੇ, ਫਿਰੋਜ਼ਪੁਰ ਸਾਈਡ ਤੇ ਪਾਉਂਦੇ ਆ ਬੰਗਾ।
ਇਹ ਸੰਦੀਪ ਜੀ, ਕੱਲ ਨੂੰ ਫਲ ਤਾਂ ਠਾਂ ਕੋਈ ਹੋ ਜੇ, ਭੈਣ ਭਰਾਵਾਂ ਨੂੰ ਕੋਈ ਤੰਗੀ ਨਹੀਂ ਆਉਂਦੀ।
ਹਾਂ, ਕੋਈ ਤਕਲੀਫ ਨਹੀਂ।
ਐ ਮੋਟਰ ਦੀਆਂ ਚੋਣ ਹੋਊਗੀ ਪੂਰੀ।
ਨਹੀਂ ਮਸੀਹ
ਆ ਬੰਨੋ ਮੁੜਿਆ।
ਲੈ ਬੰਦ ਲੈ ਕੇ ਮਾੜਾ ਵਿਖਾਓ।
ਵੇਖੋ ਥਣ ਕੱਢਿਆ ਸੰਦੀਪ ਜੀ,
ਠੀਕ।
ਐ ਤੇ ਵੇਖੋ ਚੋਣ
ਹੂੰ
ਏਦਾਂ ਪੁੰਜੇ ਬਾਲਟੀ ਰੱਖੇ ਚੋ।
ਚੱਕਰ ਹੀ ਕੋਈ ਨਹੀਂ।
ਠੀਕ ਹੈ ਜੀ ਸੰਦੀਪ ਜੀ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ। ਚਲੋ
ਬਾਕੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਕੋਈ ਭਰਾ ਲੈ ਗਿਆ ਨਾ, ਕਿਤੇ ਡੰਗਰ ਲੈਣਾ ਹੋਊਗਾ ਫੇਰ ਯਾਦ ਕਰਨਗੇ ਆਪਾਂ ਨੂੰ, ਫੇਰ ਆਪਣੇ ਕੋਲ ਲੈਣਗੇ।
ਹਾਂਜੀ, ਬਸ ਬਸ ਬਿਲਕੁਲ
ਇਹੋ ਜਿਹੀ ਝੋਟੀ ਇੱਕ ਦਸ ਦਸ ਦੀ ਜਿਹੜਾ ਆਪਾਂ ਨੱਬੇ ਦੀ ਸੇਲ ਲਾਤੀ ਆ,
ਬਸ ਜੀ, ਬਿਲ- ਹੈਗਾ ਭਾਜੀ, ਪਹਿਲਾਂ ਰੇਟ ਰਿਹਾ ਵਾ, ਵੇਚੀ ਅਸੀਂ ਪਹਿਲਾਂ ਵੇਚੀ ਵਾ।
ਵੇਚ ਗਿਆ ਜੀ।
ਚਲੋ ਹੋਰ ਭਾਜੀ ਫਿਰ
ਹਾਂਜੀ ਵਧੀਆ ਬਾਈ ਜੀ।
ਬੋਲੋ ਨੰਬਰ।
ਇਹ ਨੰਬਰ ਅਠਾਨਵੇਂ ਸੱਤ ਅਠਾਈ ਤਰਵੰਜਾ ਇੱਕ ਸੌ ਨੌਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।